ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਪਲੂ ਮੈਂ ਸਾਕਾ, ਸਾਜਨ ਹੇਤ ਇਤੀ ਜਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਯਾਦ ਨੂੰ ਪ੍ਰਮੁੱਖ ਰੱਖਦੇ ਹੋਏ ਸਾਢੇ ਤਿੰਨ ਸੌ ਸਾਲ ਮਹਾਰਾਜ ਦਾ ਜੋ ਸ਼ਹਾਦਤ ਦਾ ਦਿਹਾੜਾ ਆ ਰਿਹਾ ਹੈ, ਉਹਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ, ਰਾਜ ਪੱਧਰੀ ਸਮਾਗਮ ਹੈ ਜਿਹੜੇ ਉਹ ਕਰਵਾਉਣ ਜਾ ਰਹੀ ਹੈ। ਔਰ ਉਸ ਦੇ ਚੱਲਦੇ ਹੋਏ ਪੰਜਾਬ ਦੇ ਜਿਹੜੇ ਤੇਈ ਜ਼ਿਲ੍ਹੇ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰ ਰਹੇ ਹਾਂ ਔਰ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ, ਸਾਰੇ ਅਫਸਰਾਂ ਦੇ ਨਾਲ ਇਹ ਜਿਹੜਾ ਮੀਟਿੰਗਾਂ ਦਾ ਸਿਲਸਿਲਾ ਹੈ, ਇਹ ਦੌਰ ਹੈ, ਉਹ ਜਾਰੀ ਹੈ। ਔਰ ਇਸ ਗੱਲ ਦਾ ਬੜਾ ਖਾਸ ਧਿਆਨ ਰੱਖਿਆ ਜਾ ਰਿਹਾ ਹੈ ਕਿ ਜਿਹੜਾ ਅਸੀਂ ਇਸ ਰਾਜ ਪੱਧਰੀ ਸਮਾਗਮ ਮਨਾਉਣ ਜਾ ਰਹੇ ਹਾਂ, ਇਹਦੇ ਵਿੱਚ ਮਰਿਆਦਾ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਵੇ ਔਰ ਸੁਚਮਤਾਈ ਦਾ ਧਿਆਨ ਰੱਖਿਆ ਜਾਵੇ। ਕੋਸ਼ਿਸ਼ ਕੀਤੀ ਜਾਵੇ ਕਿ ਅਸੀਂ ਵੱਧ ਤੋਂ ਵੱਧ ਵੱਧ ਤੋਂ ਵੱਧ ਆਪਣੇ ਵੱਲੋਂ ਜੋ ਸ਼ਰਧਾ ਸਾਡੇ ਮਹਾਰਾਜ ਦੇ ਪ੍ਰਤੀ ਭੇਂਟ ਕਰ ਸਕਦੇ ਹਾਂ, ਅਸੀਂ ਉਹ ਕਰ ਸਕੀਏ। ਉਸੇ ਦੇ ਚੱਲਦੇ ਅੱਜ ਡਿਸਟ੍ਰਿਕਟ ਬਠਿੰਡਾ ਵਿਖੇ ਅਸੀਂ ਉਰੇ ਪਹੁੰਚੇ। ਮੇਰੇ ਨਾਲ ਅੱਜ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਦੀਪਕ ਬਾਲੀ ਜੀ, ਸਾਡੇ ਐਮਐਲਏ ਸਾਹਿਬ ਜਗ- ਜਗਰੂਪ ਸਿੰਘ ਜੀ ਗਿੱਲ ਸਾਹਿਬ, ਐਮਐਲਏ ਸਾਹਿਬ ਸੁਖਬੀਰ ਸਿੰਘ ਜੀ ਮੈਸਰਖਾਨਾ ਸਾਹਿਬ, ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਡਾਇਰੈਕਟਰ ਸਾਹਿਬ ਸੰਜੀਵ ਤਿਵਾੜੀ ਜੀ, ਡੀਸੀ ਬਠਿੰਡਾ ਸਾਹਿਬ ਨੇ ਜਿਹੜੇ ਉਹ ਰਜੇਸ਼ ਧੀਮਾਨ ਜੀ, ਐਸਐਸਪੀ ਬਠਿੰਡਾ ਅਮਨੀਤ ਕੌਂਡਲ ਜੀ, ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਜੁਆਇੰਟ ਡਾਇਰੈਕਟਰ ਦਮਪ੍ਰੀਤ ਵਾਲੀਆ ਜੀ, ਸਾਡੇ ਪਾਰਟੀ ਦੇ ਸਪੋਕਸਮੈਨ ਤੇ ਚੇਅਰਮੈਨ ਸਾਡੇ ਨੀਲ ਗਰਗ ਜੀ, ਪੂਰਬ ਦੇ ਮੇਅਰ ਸਾਹਿਬ ਪਦਮਜੀਤ ਮਹਿਤਾ ਜੀ, ਏਡੀਸੀ ਪੂਨਮ ਜੀ, ਏਡੀਸੀ ਕੰਚਨ ਜੀ, ਸਾਰੇ ਜਿੰਨੇ ਵੀ ਅੱਜ ਉਰੇ ਸਾਡੇ ਸਤਿਕਾਰਯੋਗ ਸਾਥੀ ਪਹੁੰਚੇ ਨੇ, ਮੈਂ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਵੀ ਕਰਦਾ। ਅਸੀਂ ਚਾਰ ਯਾਤਰਾਵਾਂ ਜਿਹੜੀਆਂ ਨਗਰ ਕੀਰਤਨ ਦੇ ਰੂਪ ਵਿੱਚ ਮਹਾਰਾਜ ਨੂੰ ਸਮਰਪਿਤ ਹੁੰਦੇ ਹੋਏ ਇਹ ਅ, ਕੱਢੀਆਂ ਜਾਣਗੀਆਂ। ਇਸ ਚਾਰ ਯਾਤਰਾਵਾਂ ਚੋਂ ਜਿਹੜੀ ਪਹਿਲੀ ਯਾਤਰਾ ਹੈ, ਉਹ ਸ਼੍ਰੀਨਗਰ ਤੋਂ ਚੱਲਣੀ ਹੈ। ਸ਼੍ਰੀਨਗਰ ਦੇ ਵਿਖੇ ਉੱਥੇ ਅਰਦਾਸ ਕਰਕੇ, ਛਠੀ ਪਾਤਸ਼ਾਹੀ ਦਾ ਜੋ ਗੁਰੂ ਘਰ ਹੈ ਸ਼੍ਰੀਨਗਰ ਪਿੱਛੇ, ਉੱਥੇ ਅਰਦਾਸ ਕਰਕੇ ਉੱਥੋਂ ਚੱਲਣੀ ਹੈ ਯਾਤਰਾ। ਤੇ ਉਸ ਤੋਂ ਬਾਅਦ ਚੋਂ ਉੱਨੀ ਤਰੀਕ ਨੂੰ ਇਹ ਯਾਤਰਾਵਾਂ ਸਟਾਰਟ ਹੋ ਕੇ, ਸ਼ੁਰੂ ਹੋ ਕੇ ਬਾਈ ਤਰੀਕ ਦੀ ਸ਼ਾਮ ਤੱਕ ਅ, ਤਖਤ ਸ੍ਰੀ ਅਨੰਦਪੁਰ ਸਾਹਿਬ ਜਿਹੜਾ ਹੈ ਕੇਸਗੜ੍ਹ ਸਾਹਿਬ ਵਿਖੇ, ਉੱਥੇ ਪਹੁੰਚਣੀਆਂ ਨੇ। ਉਸ ਦੇ ਚੱਲਦੇ ਸਾਡੀ ਦੂਜੀ ਯਾਤਰਾ ਜਿਹੜੀ ਉਹ ਮਾਝਾ ਤੇ ਦੁਆਬੇ ਦੇ ਵਿੱਚੋਂ ਚੱਲਣੀ ਹੈ। ਜਿਹੜੀ ਸਾਡੀ ਤੀਜੀ ਯਾਤਰਾ ਹੈ, ਉਹ ਮਾਲਵਾ ਵਨ ਰੂਟ ਹੈ ਤੇ ਜਿਹੜੀ ਚੌਥੀ ਯਾਤਰਾ ਹੈ, ਉਹ ਮਾਲਵਾ ਟੂ ਰੂਟ ਹੈ। ਜਿਹੜੀ ਮਾਲਵਾ ਟੂ ਰੂਟ ਹੈ, ਉਹ ਸਾਡੀ ਤਲਵੰਡੀ ਸਾਬੋ ਤੋਂ, ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚੱਲਣੀ ਹੈ, ਜਿਹਦੇ ਸੰਬੰਧ ਵਿੱਚ ਅੱਜ ਅਸੀਂ ਬਠਿੰਡੇ ਵਿਖੇ ਉਰੇ ਅੱਜ ਅਸੀਂ ਉਰੇ ਮੀਟਿੰਗ ਕਰਨ ਵਿਖੇ ਪਹੁੰਚੇ ਹਾਂ। ਇਹ ਯਾਤਰਾ ਤਖਤ ਸ੍ਰੀ ਦਰਮ- ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਚੱਲਦੀ ਹੋਈ ਬਠਿੰਡਾ, ਬਠਿੰਡੇ ਤੋਂ ਬਰਨਾਲਾ, ਬਰਨਾਲੇ ਤੋਂ ਸੰਗਰੂਰ, ਸੰਗਰੂਰ ਤੋਂ ਪਟਿਆਲਾ, ਪਟਿਆਲੇ ਤੋਂ ਰਾਜਪੁਰਾ, ਰਾਜਪੁਰੇ ਤੋਂ ਬਨੂੜ, ਬਨੂੜ ਤੋਂ ਐਸਏਐਸ ਨਗਰ ਮੋਹਾਲੀ, ਮੋਹਾਲੀ ਤੋਂ ਕੁਰਾਲੀ, ਕੁਰਾਲੀ ਤੋਂ ਰੂਪਨਗਰ, ਰੂਪਨਗਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਾਣੀ ਹੈ। ਇਹ ਜਿਹੜੀ ਯਾਤਰਾ ਸਾਡੀ, ਇਹ ਵੀਹ ਤਰੀਕ ਨੂੰ ਇਹ ਯਾਤਰਾ ਯਾਨੀ ਕਿ ਸ਼ੁਰੂਆਤ ਹੋਣੀ ਹੈ ਔਰ ਵੀਹ ਦਾ ਸਾਰਾ ਦਿਨ, ਇੱਕੀ ਦਾ ਸਾਰਾ ਦਿਨ ਤੇ ਬਾਈ ਤਰੀਕ ਦੀ ਸ਼ਾਮ ਨੂੰ ਇਹ ਯਾਤਰਾ ਜਿਹੜੀ ਸਾਡੀ ਇਹ ਜਾ ਕੇ ਅਨੰਦਪੁਰ ਸਾਹਿਬ ਵਿਖੇ ਸੰਪੰਨ ਹੋਊਗੀ। ਤੇ ਇਹ ਇਹ ਯਾਤਰਾਵਾਂ ਦੇ ਵਿੱਚ, ਸਾਡੇ ਨਗਰ ਕੀਰਤਨ ਦੇ ਵਿੱਚ ਹਰ ਤਰ੍ਹਾਂ ਦੀ ਸੰਗਤ ਨੂੰ ਅਸੀਂ ਆਪਣੇ ਵੱਲੋਂ ਫੈਸਿਲਿਟੀ ਦੇ ਸਕੀਏ, ਉੱਥੇ ਸਫਾਈ ਦੇ ਪ੍ਰਬੰਧ, ਲੰਗਰਾਂ ਦੇ ਪ੍ਰਬੰਧ, ਪੀਣ ਵਾਲੇ ਪ੍ਰਬ- ਪਾਣੀ ਦੇ ਪ੍ਰਬੰਧ, ਸੇਫਟੀ ਦੇ ਸਾਰੇ ਪ੍ਰਬੰਧ, ਅਹ, ਉਹ ਉੱਥੇ ਟ੍ਰੈਫਿਕ ਦੀ ਕੋਈ ਦਿੱਕਤ ਨਾ ਆਵੇ, ਟ੍ਰੈਫਿਕ ਦੇ ਸਾਰੇ ਰੂਟਸ ਨੂੰ ਅਸੀਂ ਸਾਰੇ ਨੂੰ ਮੈਨੇਜ ਕਰਨਾ ਹੈ। ਉਸ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਯਾਤਰਾਵਾਂ ਦੇ ਵਿੱਚ ਸਾਡੇ ਬਜ਼ੁਰਗ ਵੀ ਨਾਲ ਹੋਣਗੇ, ਮਾਤਾਵਾਂ, ਸਾਡੇ ਬਜ਼ੁਰਗ ਨਾਲ ਹੋਣਗੇ, ਬੱਚੇ ਵੀ ਨਾਲ ਹੋਣਗੇ। ਸੋ ਉਹਨਾਂ ਨੂੰ ਕਿਸੇ ਕਿਸਮ ਦੀ ਮੈਡੀਕਲ ਏਡ ਦੀ ਜ਼ਰੂਰਤ ਪਵੇ ਤਾਂ ਨਾਲ ਨਾਲ ਮੈਡੀਕਲ ਦੀ ਸਾਡੀ ਟੀਮਾਂ ਨਾਲ ਚੱਲਣਗੀਆਂ। ਅਸੀਂ ਜਿੰਨੇ ਸਾਡੇ ਧਾਰਮਿਕ, ਸਾਡੇ ਵੱਡੀਆਂ, ਸਾਡੇ ਸੰਤ ਮਹਾਂਪੁਰਖ ਹੈਗੇ ਨੇ ਅ, ਅਲੱਗ-ਅਲੱਗ ਸੰਪਰਦਾਵਾਂ ਦੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰ ਰਹੇ ਹਾਂ। ਪਿੱਛੇ ਨੂੰ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਵਿਖੇ ਵੱਡੀ ਮੀਟਿੰਗ ਹੋਈ ਸੀ, ਜਿਹਦੇ 'ਚ ਸਾਡੇ ਪੰਜਾਬ ਦੇ ਜਿਹੜੀਆਂ ਸਭ ਤੋਂ ਵੱਡੀਆਂ ਹਸਤੀਆਂ, ਸੰਤ ਮਹਾਂਪੁਰਖ, ਉਹਨਾਂ ਨੇ ਸ਼ਿਰਕਤ ਕੀਤੀ ਸੀ। ਨਾਲ ਤਾਂ ਮੁੱਖ ਮੰਤਰੀ ਸਾਹਿਬ ਨੂੰ ਆਸ਼ੀਰਵਾਦ ਦੇ ਕੇ ਗਏ ਸੀ, ਨਾਲ ਉਦਣ ਸਾਰੇ ਦਾ ਸਾਰਾ ਇਹ A to Z ਜੋ ਅ, ਆਪਾਂ ਇਹ ਪਲਾਨ ਕੀਤਾ ਸੀ, ਉਹ ਡਿਸਕਸ ਹੋਇਆ ਸੀਗਾ। ਤਾਂ ਜਾਣੀ ਕਿ ਹਰ ਚੀਜ਼ ਨੂੰ ਇੰਸ਼ੋਰ ਕੀਤਾ ਜਾ ਰਿਹਾ ਹੈ ਔਰ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹ ਖੁਦ ਇੱਕ ਇੱਕ ਮਿੰਟ ਵਾਈਜ਼ ਮਿੰਟ ਇਸ ਸਾਰੇ ਪ੍ਰੋਗਰਾਮਾਂ ਨੂੰ ਆਪ ਮੋਨੀਟਰ ਕਰ ਰਹੇ ਨੇ। ਔਰ ਅਸੀਂ ਇਹ ਜਿਹੜਾ ਸਮਾਗਮ ਹੈ, ਬੜੇ ਖੁੱਲੇ ਹੱਥਾਂ ਐ ਡਰਾਵੇ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ, ਸਾਰੀਆਂ ਧਾਰਮਿਕ ਹਸਤੀਆਂ ਨੂੰ ਨਾਲ ਲੈ ਕੇ, ਸਾਰੇ ਜਿੰਨੇ ਸਾਡੇ ਅਹ, ਅ, ਸੰਤ ਮਹਾਂਪੁਰਖ ਨੇ, ਉਹਨਾਂ ਨੂੰ ਨਾਲ ਲੈ ਕੇ, ਸਾਰੀ ਸੰਗਤ ਨੂੰ ਨਾਲ ਲੈ ਕੇ ਅਸੀਂ ਵੱਡੇ ਪੱਧਰ ਤੇ ਇਹ ਮਨਾਉਣੇ ਨੇ, ਕਿਉਂਕਿ ਅ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਹੀ ਹੈ ਕਿ ਅੱਜ ਅਸੀਂ ਇਸ ਆਜ਼ਾਦ ਜਿਹੜੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ। ਸੋ ਇਹ ਬਹੁਤ ਵੱਡੇ ਸਮਾਗਮ ਨੇ ਔਰ ਇਹਨਾਂ ਸਮਾਗਮਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਜਿੰਨੇ ਸਾਡੇ ਬਾਕੀ ਸੂਬੇ ਨੇ ਭਾਰਤ ਦੇ, ਅਠਾਈ ਸੂਬੇ ਨੇ, ਅਸੀਂ ਅਠਾਈ ਸੂਬਿਆਂ ਦੇ ਵਿੱਚ ਜਾ ਕੇ ਸਾਰੇ ਜਿੰਨੇ ਸਾਡੇ ਮੁੱਖ ਮੰਤਰੀ ਸਾਹਿਬਾਨ ਹੋਰ ਹੋਣਗੇ, ਅਸੀਂ ਉਹਨਾਂ ਨੂੰ ਵੀ ਜਾ ਕੇ ਸੱਦਾ ਪੱਤਰ ਦੇ ਕੇ ਆਵਾਂਗੇ ਔਰ ਰਿਸਪੈਕਟਫੁਲੀ, ਤਾਂ ਜੋ ਅਸੀਂ ਇਹ ਸਾਰਿਆਂ ਨੂੰ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਹਨਾਂ ਸਮਾਗਮਾਂ ਦੇ ਵਿੱਚ ਸੱਦ ਸਕੀਏ। ਔਰ ਤੇਈ ਅਹ ਤੇਈ ਤਰੀਕ, ਚੌਵੀ ਤਰੀਕ ਤੇ ਪੱਚੀ ਤਰੀਕ, ਇਹ ਤਿੰਨ ਦਿਨ ਦੇ ਜਿਹੜੇ ਵੱਡੇ ਸਮਾਗਮ ਨੇ, ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਹੋਣੇ ਨੇ ਔਰ ਬਹੁਤ ਵੱਡੇ ਲੈਵਲ ਦੇ ਫੰਕਸ਼ਨ ਹੋਣੇ ਨੇ, ਜਿਹਦੇ ਵਿੱਚ ਮੈਂ ਚਾਹੂੰਗਾ ਕਿ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰ ਨੂੰ ਲੈ ਕੇ ਸਾਰਿਆਂ ਨੂੰ ਸ਼ਿਰਕਤ ਕਰਨੀ ਚਾਹੀਦੀ ਹੈ, ਆਉਣਾ ਚਾਹੀਦਾ। ਔਰ ਇਹ ਇੱਕ ਤਰੀਕ ਤੋਂ ਲੈ ਕੇ, ਆਉਣ ਵਾਲੇ ਮਹੀਨੇ ਦੀ ਇੱਕ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਹਰ ਜ਼ਿਲ੍ਹੇ ਦੇ ਵਿੱਚ ਇੱਕ ਦਿਨ, ਕਿਸੇ ਇੱਕ ਦਿਨ ਸਾਊਂਡ ਐਂਡ ਲਾਈਟ ਸ਼ੋਅ ਹੋਊਗਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਜੀਵਨੀ ਦੇ ਉੱਤੇ, ਭਾਈ ਮਤੀ ਦਾਸ ਜੀ ਦੀ, ਭਾਈ ਸਤੀ ਦਾਸ ਜੀ ਦੀ, ਭਾਈ ਦਿਆਲਾ ਜੀ ਦੀ ਜੀਵਨੀ ਦੇ ਉੱਤੇ ਸਾਊਂਡ ਐਂਡ ਲਾਈਟ ਸ਼ੋਅ ਹੋਊਗਾ। ਉਹ ਜਿਹੜੇ ਅਹ, ਉਹ ਦਿਨ ਹੋਣਗੇ, ਉਹ ਦਿਨ ਡਿਸਾਈਡ ਕਰਕੇ ਉਹ ਸਾਰੇ ਉਸ ਜ਼ਿਲ੍ਹੇ ਦੇ ਮੁਤਾਬਕ ਦੱਸ ਦਿੱਤੇ ਜਾਣਗੇ। ਤਾਂ ਆਪਣੇ ਬੱਚਿਆਂ ਨੂੰ ਲੈ ਕੇ, ਆਪਣੀ ਫੈਮਿਲੀ ਨੂੰ ਲੈ ਕੇ, ਆਪਣੇ ਪਰਿਵਾਰਾਂ ਨੂੰ ਲੈ ਕੇ ਉਹ ਸ਼ੋਅ ਵੀ ਜਿਹੜੇ ਸਾਊਂਡ ਐਂਡ ਲਾਈਟ ਸ਼ੋਅ ਹੋਣਗੇ, ਉਹਦੇ 'ਚ ਜ਼ਰੂਰ ਦੇਖਣ ਆਇਓ। ਸੋ ਬਹੁਤ ਬਹੁਤ ਧੰਨਵਾਦ। ਮੈਂ ਮੀਡੀਆ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਤੁਸੀਂ ਅੱਜ ਕਵਰੇਜ ਕਰਨ ਲਈ ਵੱਡੀ ਗਿਣਤੀ ਦੇ ਵਿਖੇ ਉਰੇ ਬਠਿੰਡਾ ਵਿਖੇ ਪਹੁੰਚੇ ਹੋ। ਹੁਣ ਮੈਂ ਬੇਨਤੀ ਕਰਦਾ ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਦੀਪਕ ਬਾਲੀ ਜੀ ਨੂੰ ਕਿ ਇਹਨਾਂ ਪ੍ਰੋਗਰਾਮਾਂ ਦੇ ਬਾਰੇ ਚ ਸਾਰੀ ਜਾਣਕਾਰੀ ਉਹ ਵੀ ਵਿਸਤਾਰਪੂਰਵਕ ਦੱਸਣ। ਦੀਪਕ ਬਾਲੀ।
ਧੰਨਵਾਦ ਮੰਤਰੀ ਸਾਹਿਬ। ਮੇਰੇ ਤੋਂ ਪਹਿਲਾਂ ਸਾਡੇ ਬਹੁਤ ਸਤਿਕਾਰਯੋਗ ਮਿਨਿਸਟਰ ਆਫ ਰੂਰਲ ਡਿਵੈਲਪਮੈਂਟ ਸੋਹਨ ਸਾਹਿਬ ਨੇ ਦੱਸਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਆ ਰਿਹਾ, ਉਸ ਸੰਬੰਧ ਵਿੱਚ ਪੰਜਾਬ ਸਰਕਾਰ ਕਿੰਨੀ ਸ਼ਰਧਾ ਨਾਲ, ਸਤਿਕਾਰ ਨਾਲ ਔਰ ਸੁਹਿਰਦਤਾ ਨਾਲ ਉਹਨੂੰ ਮਨਾ ਰਹੀ ਆ। ਜਿਵੇਂ ਦੱਸਿਆ ਮੰਤਰੀ ਸਾਹਿਬ ਨੇ ਕਿ ਇਹ ਸਮਾਗਮ ਜਿਹੜੇ ਆ ਇੱਕ ਮਹੀਨਾ ਚੱਲਣਗੇ ਤੇ ਜਿਹੜਾ ਪਹਿਲਾ ਸਮਾਗਮ ਆ ਉਹ ਨਵੀਂ ਦਿੱਲੀ ਤੋਂ ਹੋਏਗਾ, ਜਿੱਥੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਸੀ। ਉਹ ਪੱਚੀ ਅਕਤੂਬਰ ਨੂੰ ਵਾਲੀ ਸਭ ਤੋਂ ਪਹਿਲਾਂ ਜਾ ਕੇ ਆਰੰਭਤਾ ਅਰਦਾਸ ਹੋਏਗੀ, ਉਸ ਤੋਂ ਬਾਅਦ ਕੀਰਤਨ ਦਰਬਾਰ ਹੋਏਗਾ। ਫਿਰ ਇਵੇਂ ਮੰਤਰੀ ਸਾਹਿਬ ਨੇ ਦੱਸਿਆ, ਸ਼੍ਰੀਨਗਰ ਤੋਂ ਔਰ ਵੱਖ-ਵੱਖ ਥਾਵਾਂ ਤੋਂ ਨਗਰ ਕੀਰਤਨ ਜਿਹੜੇ ਆਰੰਭ ਹੋਣਗੇ ਔਰ ਜਿਹੜੀ ਗੱਲ ਇਹ ਹੈ ਕਿ ਇਹ ਨਗਰ ਕੀਰਤਨ ਬਹੁਤ ਮਰਿਆਦਾ ਨਾਲ ਚੱਲਣ, ਸੰਤਾਂ ਮਹਾਂਪੁਰਸ਼ਾਂ ਦੀ ਰਹਿਨੁਮਾਈ ਚੱਲਣ। ਇਸ ਕਰਕੇ ਜਿਹੜੇ ਪਹਿਲਾ ਨਗਰ ਕੀਰਤਨ ਸ਼੍ਰੀਨਗਰ ਵਾਲਾ, ਉਹ ਵੀ ਕਿਉਂਕਿ ਅਸੀਂ ਪਾਰਟੀ ਦੇ, ਸਰਕਾਰ ਦੇ ਜਿੰਨੇ ਵੀ ਅਹੁਦੇਦਾਰ ਨੇ, ਜਿੰਨੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਨੇ, ਸਾਰੇ, ਜਿਵੇਂ ਮੰਤਰੀ ਸਾਹਿਬ ਨੇ ਦੱਸਿਆ ਕਿ ਸੇਵਾਦਾਰ ਬਣ ਕੇ ਸੇਵਾ ਕਰਾਂਗੇ। ਅਸੀਂ ਸੜਕਾਂ ਸਾਫ਼ ਕਰਾਂਗੇ, ਅਸੀਂ ਫੁੱਲ ਸੁੱਟਾਂਗੇ, ਅਸੀਂ ਪਾਣੀ ਪਿਲਾਵਾਂਗੇ, ਅਸੀਂ ਲੰਗਰ ਛਕਾਵਾਂਗੇ। ਅਸੀਂ ਕਿਸੇ ਵੀ ਤਰ੍ਹਾਂ ਦੀ ਸ਼ੋਹਰਤ ਦੀ ਹੋੜ ਚ ਆ ਕੇ ਕਿਸੇ ਵੀ ਤਰ੍ਹਾਂ ਦਾ ਐਸਾ ਕੰਮ ਨਹੀਂ ਕਰਾਂਗੇ ਜਿਹਦੇ ਨਾਲ ਮਰਿਆਦਾ ਭੰਗ ਹੋਵੇ। ਤੇ ਇਸ ਕਰਕੇ ਸੰਤ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਇਹ ਨਗਰ ਕੀਰਤਨ ਤੁਸੀਂ ਆਪ ਲੈ ਕੇ ਆਓ। ਜਿਵੇਂ ਜਿਹੜਾ ਸ਼੍ਰੀਨਗਰ ਵਾਲਾ ਨਗਰ ਕੀਰਤਨ ਹੈ, ਉਹ ਸੰਤ ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਉਹੀ ਢਾਬੇ 'ਚ ਬੈਠਣਗੇ, ਉਹੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਨਗੇ, ਉਹੀ ਸੰਗਤ ਨੂੰ ਆਸ਼ੀਰਵਾਦ ਦੇਣਗੇ। ਬਾਕੀ ਸਾਰੇ ਬੰਦੇ ਆਪਾਂ ਸੇਵਾ 'ਚ ਹੋਵਾਂਗੇ। ਤੇ ਇਸੇ ਤਰ੍ਹਾਂ ਹੀ ਜਿਹੜਾ ਗੁਰਦਾਸਪੁਰ ਤੋਂ ਸ਼ੁਰੂ ਹੋਣਾ ਜੀ ਮਾਝਾ ਦੁਆਬਾ ਨਗਰ ਕੀਰਤਨ, ਉਹ ਸੰਤ ਮਹਾਂਪੁਰਖ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਦੀ ਸਰਪ੍ਰਸਤੀ 'ਚ ਹੋਏਗਾ। ਉਹ ਆਪ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆਉਣਗੇ ਔਰ ਇਸ ਤਰ੍ਹਾਂ ਬਾਕੀ ਨਗਰ ਕੀਰਤਨ ਵੀ ਅਸੀਂ ਜਲਦ ਡਿਸਾਈਡ ਕਰਕੇ ਆਪ ਜੀ ਨੂੰ ਦੱਸਾਂਗੇ। ਤੇ ਮੇਰੀ ਇੱਕ ਜਿਹੜੀ ਸਭ ਤੋਂ ਜ਼ਰੂਰੀ ਬੇਨਤੀ, ਇੱਕ ਇਨਫੋਰਮੇਸ਼ਨ ਹੋ ਰਿਹਾ ਕਿ ਇਹਦੇ ਲਈ ਖਾਸ ਤੌਰ ਤੇ ਅਨੰਦਪੁਰ ਸਾਹਿਬ 'ਚ ਪਹਿਲੀ ਵਾਰੀ ਟੈਂਟ ਸਿਟੀ ਲੱਗ ਰਿਹਾ, ਜਿਹਦੇ 'ਚ ਲਗਭਗ ਦਸ ਗਿਆਰਾਂ ਹਜ਼ਾਰ ਲੋਕਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ, ਜਿਹਦੇ ਟੈਂਡਰਸ ਫਲੋਟ ਹੋ ਰਹੇ, ਅੱਜ ਦਾ ਵਰਕ ਆਰਡਰ ਇਸ਼ੂ ਹੋ ਰਿਹਾ ਔਰ ਬਹੁਤ ਅਲੱਗ ਕਿਸਮ ਦਾ ਵਧੀਆ ਪ੍ਰਬੰਧ, ਜਿਹਦੇ ਵਿੱਚ ਡੋਰਮੈਟਰੀਜ਼ ਹੋਣਗੀਆਂ। ਇੱਕ ਡੋਰਮੈਟਰੀ 'ਚ ਸੋਲਾਂ ਬੰਦੇ ਰਹਿ ਸਕਦੇ ਆ, ਜਿੱਦਾਂ ਕਿਸੇ ਨੇ ਕੋਈ ਗਰੁੱਪ ਆਉਣਾ। ਉਸ ਤੋਂ ਇਲਾਵਾ ਜਿਹੜੀ ਇਹਦਾ ਬਾਕੀ ਇੱਕ ਫੈਮਿਲੀ ਰੂਮ ਆ, ਉਹ ਚਾਰ ਲੋਕਾਂ ਲਈ ਆ ਔਰ ਇੱਕ ਇੱਕ ਫਿਲਮ ਰੂਮ ਜਿਹੜਾ ਦੋ ਦੋ ਬੰਦਿਆਂ ਲਈ ਆ। ਸੋ ਇਸ ਤਰ੍ਹਾਂ ਇਹਦੇ ਅਲੱਗ-ਅਲੱਗ ਇਹਦਾ ਨਾਮ ਜਿਹੜਾ ਰੱਖਿਆ ਗਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਯਾਦ ਨੂੰ ਸਮਰਪਿਤ ਟੈਂਟ ਸਿਟੀ ਦਾ ਚੱਕ ਨਾਨਕੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਸ ਤਰ੍ਹਾਂ ਕੁੱਲ ਮਿਲਾ ਕੇ ਚੱਕ ਨਾਨਕੀ। ਜਿਹੜੇ ਅਲੱਗ ਤਿੰਨ ਹੋਣਗੇ, ਉਹਨਾਂ ਦਾ ਨਾਮ ਜਿਹੜਾ ਹੈ ਫਿਰ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਆ। ਸਭ ਕੁਝ ਉਹਨਾਂ ਦੇ ਚਰਨਾਂ 'ਚ ਹੀ ਆ। ਤੇ ਬਾਕੀ ਜਿਹੜੀ ਮੇਰੀ ਬੇਨਤੀ ਇਹੀ ਆ ਕਿ ਸਾਰੇ ਬਹੁਤ ਪੰਜਾਬ ਸਰਕਾਰ ਬਹੁਤ ਸ਼ਰਧਾ ਨਾਲ ਅਸ਼ੀਰਵਾਦ ਸਮਝ ਕੇ ਲੱਗੀ ਹੋਈ ਆ। ਤੁਸੀਂ ਸਾਰੇ ਨੇ ਸਾਥ ਦੇਣਾ ਮਰਿਆਦਾ ਦਾ। ਸਾਰੇ ਜਿਹੜੇ ਸੰਗਤ ਵੀ ਆ ਰਹੇ ਔਰ ਸਾਡੇ ਸਾਰੇ ਸਾਥੀ, ਮਰਿਆਦਾ ਬਹੁਤ ਜ਼ਰੂਰੀ ਆ। ਕੁਝ ਵੀ ਜਿਹੜਾ ਅਸੀਂ ਇਹਦੇ ਲਈ ਇੱਕ ਰਿਲੀਜੀਅਸ ਪੈਨਲ ਬਣਾਇਆ ਤਾਂ ਕਿ ਅਸੀਂ ਕੋਈ ਵੀ ਵਿਅਕਤੀ ਆਪਣੇ ਆਪ 'ਚ ਕੰਪਲੀਟ ਨਹੀਂ ਹੁੰਦਾ, ਤੇ ਇਸ ਕਰਕੇ ਅਸੀਂ ਮੰਤਰੀ ਸਾਹਿਬ ਨੂੰ ਸਲਾਹ ਕਰਕੇ ਕਿ ਸਾਡੇ ਉੱਪਰ ਵੀ ਕੋਈ ਚੈੱਕ ਹੋਵੇ, ਅਸੀਂ ਕਿਤੇ ਗਲਤੀ ਕਰੀਏ, ਸਾਡੀ ਗਲਤੀ ਨੂੰ ਕੋਈ ਫੜਨ ਵਾਲਾ, ਕੋਈ ਲੱਭਣ ਵਾਲਾ, ਕੋਈ ਸਾਨੂੰ ਟੋਕਣ ਵਾਲਾ, ਰੋਕਣ ਵਾਲਾ। ਇਸ ਕਰਕੇ ਫਿਰ ਅਸੀਂ ਨੌ ਬੰਦਿਆਂ ਦਾ ਇੱਕ ਰਿਲੀਜੀਅਸ ਪੈਨਲ ਬਣਾਇਆ, ਜਿਹੜਾ ਸੁਪਰੀਮ ਅਥਾਰਟੀ ਹੋਏਗਾ। ਉਹਦੇ ਵਿੱਚ ਜਿਹੜੇ ਸੰਤ ਮਹਾਂਪੁਰਸ਼ ਨੇ, ਉਹਦੇ ਵਿੱਚ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਸੰਤ ਬਲਵੀਰ ਸਿੰਘ ਜੀ ਸੀਚੇਵਾਲ ਸਾਹਿਬ, ਬਾਬਾ ਬੁੱਢਾ ਦਲ ਮੁਖੀ ਬਾਬਾ ਬਲਬੀਰ ਸਿੰਘ ਜੀ ਔਰ ਜਿਹੜੇ ਸਤਨਾਮ ਸਿੰਘ ਜੀ ਆਨੰਦਗੜ੍ਹ, ਜਿਨ੍ਹਾਂ ਦੀ ਕੋਲ ਸੜਕਾਂ ਦੀ ਕਾਰ ਸੇਵਾ ਅਨੰਦਪੁਰ ਸਾਹਿਬ ਲਾਗੇ, ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ। ਇਸ ਤੋਂ ਇਲਾਵਾ ਤਿੰਨ ਅਸੀਂ ਅਕੈਡਮੀਸ਼ੀਅਨਸ ਜਿਹੜੇ ਵਿਦਵਾਨ ਆ, ਉਹ ਰੱਖੇ ਆ ਕਿ ਇਤਿਹਾਸਕ ਤੌਰ ਤੇ ਹਰ ਜਿਹੜੀ ਪ੍ਰਸੰਗਿਕਤਾ ਆ ਉਹ ਠੀਕ ਰਵੇ, ਤਰੀਕਾ ਠੀਕ ਰਹਿਣ, ਲਿਖਤ ਠੀਕ ਰਵੇ, ਉਚਾਰਨ ਦੀ ਸ਼ੁੱਧਤਾ ਬਣੀ ਰਵੇ, ਤਸਵੀਰ, ਡਿਜ਼ਾਈਨ, ਵੀਡੀਓ, ਆਡੀਓ, ਜੋ ਕੁਛ ਵੀ ਅਸੀਂ ਲੋਕਾਂ ਦੇ ਮੂਹਰੇ ਲੈ ਕੇ ਜਾਣਾ, ਉਹ ਸਾਰਾ ਪਹਿਲਾਂ ਰਿਲੀਜੀਅਸ ਪੈਨਲ ਉਹ ਅਪਰੂਵ ਕਰੇਗਾ। ਉਹਨਾਂ ਦੀ ਅਪਰੂਵਲ ਤੋਂ ਬਾਅਦ ਹੀ ਉਹ ਪਬਲਿਕ ਜਾਏਗਾ। ਸੋ ਇਸ ਤਰ੍ਹਾਂ ਇਹ ਡਾਕਟਰ ਪਰਮਵੀਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਡਾਕਟਰ ਅਮਰਜੀਤ ਪੰਜਾਬ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ, ਬੀਬੀ ਜਸਵੀਰ ਕੌਰ ਗੁਰਮਤਿ ਕਾਲਜ ਤੋਂ, ਸਿਮਰਦੀਪ ਸਿੰਘ ਕੰਗ ਜਿਹੜੇ ਐਸਜੀਪੀਸੀ ਦੇ ਧਰਮ ਪ੍ਰਚਾਰ ਕਮੇਟੀ ਚੋਂ ਰਿਟਾਇਰ ਹੋਏ ਆ। ਇਹਨਾਂ ਸਾਰੇ ਲੋਕਾਂ ਦਾ ਬੜਾ ਲੰਬਾ ਤਜਰਬਾ ਆ। ਇਸ ਕਰਕੇ ਅਸੀਂ ਇਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਅਗਵਾਈ ਕਰੋ, ਤੇ ਇਹਨਾਂ ਸਾਰਿਆਂ ਦੀ ਮਿਹਰਬਾਨੀ ਹੋਈ, ਕਿਰਪਾ ਹੋਈ ਕਿ ਇਹਨਾਂ ਨੇ ਸਵੀਕਾਰ ਕੀਤਾ। ਔਰ ਇਸੇ ਤਰ੍ਹਾਂ ਹੀ ਇਹ ਸ਼ਹਾਦਤੀ ਸਮਾਗਮ ਜਿਹੜੇ ਆ, ਉਹ ਲਾਸਾਨੀ ਹੋਣਗੇ। ਪੰਜਾਬ ਸਰਕਾਰ, ਸਮੁੱਚੇ ਮੰਤਰੀ ਸਾਹਿਬਾਨ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਹੁਤ ਨੇੜੇ ਹੋ ਕੇ ਆਪ ਇਹਨਾਂ ਪ੍ਰਬੰਧਾਂ ਨੂੰ ਦੇਖ ਰਹੇ ਆ। ਇਹੀ ਸੀ ਕਿ ਜਿਸ ਤਰ੍ਹਾਂ ਇਹ ਸ਼ਹਾਦਤ ਸ਼ੁਰੂ ਹੋਈ ਆ, ਉਸੇ ਤਰ੍ਹਾਂ ਹੀ ਕਸ਼ਮੀਰ ਤੋਂ ਸ਼ੁਰੂ ਹੋਵੇ। ਕਸ਼ਮੀਰ ਤੋਂ ਵੱਡੀ ਗੱਲ ਹੈ ਕਿ ਇਹਦੇ ਵਿੱਚ ਭਾਈ ਮਤੀ ਦਾਸ ਜੀ ਦਾ ਪਰਿਵਾਰ ਸ਼ਾਮਲ ਹੋਏਗਾ, ਭਾਈ ਸਤੀ ਦਾਸ ਜੀ ਦਾ ਪਰਿਵਾਰ ਸ਼ਾਮਲ ਹੋਏਗਾ, ਭਾਈ ਦਿਆਲਾ ਜੀ ਦਾ ਪਰਿਵਾਰ ਜਿਹੜਾ ਜੰਮੂ ਤੋਂ ਸ਼ਾਮਲ ਹੋਏਗਾ। ਇਹ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਆਓ, ਉਹਨਾਂ ਦੀ ਅੰਸ਼ ਭਾਈ ਜਗਤਾ ਜੀ ਦਾ ਪਰਿਵਾਰ ਜਿਹੜਾ ਉਹ ਸ਼ਾਮਲ ਹੋਏਗਾ, ਕਿ ਇਹ ਉਹਨਾਂ ਦੇ ਕਰਕੇ ਹੀ ਹੈ ਕਿ ਭਾਈ ਮਤੀ ਦਾਸ ਜੀ ਦਾ ਪਰਿਵਾਰ, ਸਤੀ ਦਾਸ ਜਿਹੜੇ ਬਿਲਾਸਪੁਰ ਰਹਿੰਦੇ ਯੂਪੀ 'ਚ, ਉਹ ਸਾਰੇ ਨਿੱਜੀ ਤੌਰ ਤੇ ਇਹਨਾਂ ਸਮਾਗਮਾਂ 'ਚ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਨੂੰ ਇੱਕ ਵੱਖਰੇ ਵਹੀਕਲ 'ਚ ਬਿਠਾ ਕੇ ਨਗਰ ਕੀਰਤਨ ਵਿੱਚ ਵੀ ਲੈ ਕੇ ਆਈਏ। ਆਪ ਸਭ ਵੀ ਉਸ ਅੰਸ਼ ਨੂੰ, ਉਸ ਵੰਸ਼ ਨੂੰ ਨੇੜਿਓਂ ਵੇਖ ਸਕੋ ਜਿਹੜੀ ਇੰਨੀ ਮਹਾਨ ਸ਼ਹਾਦਤੀ ਸਾਡੇ ਜਿਹੜੇ ਸੰਤ ਮਹਾਂਪੁਰਸ਼ ਹੋਏ ਆ, ਸਾਡੇ ਵਾਹਿਗੁਰੂ ਅਕਾਲ ਪੁਰਖ ਦੇ ਰੂਪ ਚ ਆਏ ਆ। ਸੋ ਇਹਨਾਂ ਦੇ ਨਾਲ ਨਾਲ ਤੇਈ, ਚੌਵੀ, ਪੱਚੀ ਦੇ ਸਮਾਗਮਾਂ 'ਚ ਵੀ ਤੁਹਾਨੂੰ ਸੱਦਾ ਆ ਤੇ ਬਾਕੀ ਮੀਡੀਆ ਦਾ ਧੰਨਵਾਦ ਆ। ਤੁਸੀਂ ਹੋਰ ਵੀ ਇਸੇ ਤਰ੍ਹਾਂ ਹੀ ਇਸ ਦੇ ਉੱਤੇ ਸਾਡੀ ਕੋਈ ਸਿਆਸਤ ਨਹੀਂ ਹੈ, ਕੋਈ ਟਕਰਾਓ ਨਹੀਂ ਹੈ, ਕੋਈ ਸਾਡਾ ਦਿਖਾਵਾ ਨਹੀਂ ਹੈ। ਅਸੀਂ ਸਮੁੱਚੇ ਤੌਰ ਤੇ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਕਲੀਅਰ ਆ ਕਿ ਇਹਦੇ ਲਈ ਪੰਜ ਦੇ ਪੰਜ ਜਿਹੜੇ ਅਕਾਲ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ, ਉਹਨਾਂ ਨੂੰ ਵੀ ਸੱਦਾ ਪੱਤਰ ਦਿੱਤਾ ਜਾਏਗਾ, ਐਸਜੀਪੀਸੀ ਦੇ ਪ੍ਰਧਾਨ ਸਾਹਿਬ, ਸਾਡੀ ਕਮੇਟੀ ਨੂੰ ਔਰ ਭਾਰਤ ਦੇ ਅੰਦਰ ਜਿੰਨੀਆਂ ਵੀ ਜਿੰਨੀਆਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਚਾਹੇ ਉਹ ਜੰਮੂ ਕਸ਼ਮੀਰ ਦੀ ਆ, ਹਰਿਆਣਾ ਦੀ ਆ, ਦਿੱਲੀ ਦੀ ਆ ਜਾਂ ਮਹਾਰਾਸ਼ਟਰ ਦੀ, ਜਿੱਥੇ ਵੀ ਕਿਤੇ ਅਸੀਂ ਲਿਸਟ ਬਣਾ ਰਹੇ ਹਾਂ, ਜਿੱਥੇ ਵੀ ਕਿਤੇ ਸ਼੍ਰੋਮਣੀ ਕਮੇਟੀ ਬਣੀ ਆ, ਉਹਨਾਂ ਸਾਰਿਆਂ ਨੂੰ ਅਸੀਂ ਸੱਦਾ ਪੱਤਰ ਦੇਵਾਂਗੇ। ਸੰਤ ਮਹਾਂਪੁਰਖਾਂ ਨੂੰ ਵਰਲਡ ਵਾਈਡ ਸੱਦਾ ਪੱਤਰ ਦੇਵਾਂਗੇ, ਜਿੰਨੇ ਵੀ ਪੰਜਾਬੀ ਪ੍ਰੋਮੀਨੈਂਟਲੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਆ, ਇਹ ਅਬਵ then ਦੀ ਰਿਲੀਜਨ ਆ, it is for the society. ਤਾਂ ਅਸੀਂ ਦੁਨੀਆ ਦੇ ਵਿੱਚ ਜਿੰਨੇ ਵੀ ਲੋਕ ਗੁਰੂ ਤੇਗ ਬਹਾਦਰ ਸਾਹਿਬ ਚ ਆਸਥਾ ਰੱਖਣ ਵਾਲੇ ਆ, ਉਹਨਾਂ ਸਾਰਿਆਂ ਨੂੰ ਸੱਦਾ ਪੱਤਰ ਦੇਵਾਂਗੇ ਕਿ ਇਹ ਜੇ ਸਾਡੇ ਜਿੰਨੇ ਅਕਾਲ ਪੁਰਖ ਨੇ ਲਾਇਆ ਤੇ ਇੰਨੀ ਸੇਵਾ ਨਾਲ, ਨਿਮਰਤਾ ਨਾਲ, ਸ਼ਰਧਾ ਨਾਲ ਕਰੀਏ ਕਿ ਇਹ ਜਿਹੜੀ ਸ਼ਹਾਦਤ ਆ ਉਹਨਾਂ ਦੀ ਲਾਸਾਨੀ ਹੋਵੇ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਮੰਤਰੀ ਜੀ, ਬਹੁਤ ਬਹੁਤ ਤੁਹਾਡਾ, ਤੁਸੀਂ ਵਿਸ਼ੇਸ਼ ਤੌਰ ਤੇ ਅੱਜ ਆਏ, ਆ ਕੇ ਇਸ ਮੀਟਿੰਗ ਨੂੰ ਹੈਡ ਕੀਤਾ, ਐਡਰੈਸ ਕੀਤਾ, ਆਪਣੇ ਵਿਚਾਰਾਂ ਦੇ ਨਾਲ ਸਾਰਿਆਂ ਨੂੰ ਜਾਣੂ ਕਰਵਾਇਆ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਤਰੀ, ਗੱਲਾਂ ਬਾਤਾਂ।